ਕਲੰਦਰ ਔਲੀਆ, ਨਬੀ ਮੁਹੰਮਦ ਅੱਲਾਹ ਤਾਲਾ ਬਿਸਮਿੱਲਾ। ਧੰਨ ਧੰਨ ਮੀਆਂ ਸਾਹਿਬ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ, ਧੰਨ ਧੰਨ ਜਗਤ ਵਿੱਚ ਮੌਜੂਦ ਮਜ਼ਾਰਾਂ ਦੇ ਮਾਲਕੋ, ਧੰਨ ਧੰਨ ਖਵਾਜਾ ਸਾਹਿਬ, ਧੰਨ ਧੰਨ ਮਾਤਾ ਸ਼ੇਰਾਂ ਵਾਲੀ, ਧੰਨ ਧੰਨ ਭੈਰੋ ਵਾਲੀ, ਬਾਬਾ ਹਨੂੰਮਾਨ ਅਠਤਾਲੀ ਮਲੰਗੋ, ਧੰਨ ਧੰਨ ਸਾਈਂ ਲੋਕ ਬਾਬਾ, ਧੰਨ ਧੰਨ ਰਾਜਾ ਸਾਹਿਬ, ਧੰਨ ਧੰਨ ਮਸਤ ਗੁਰੂ, ਧੰਨ ਧੰਨ ਮਹੰਤ ਪੂਰਨ ਦਾਸ, ਧੰਨ ਧੰਨ ਝੰਡੀ ਪੀਰਵਾ ਚਿਸ਼ਤੀ ਸਾਹਿਬ ਰੇ ਸ਼ੇਖ ਆਬਦੀ ਗਨੀ, ਧੰਨ ਧੰਨ ਲਾਲਾ ਹਬੀਬ ਚੰਦ ਵਲੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ, ਧੰਨ ਧੰਨ ਲੱਖਾਂ ਦੇ ਦਾਤਾ ਲੱਖ ਦਾਤਾ ਗਿਆਰ੍ਹਵੀਂ ਵਾਰ ਗੌਸ ਪਾਕ ਮਹਿਬੂਬੇ ਖੁਦਾ ਬਗਦਾਦ ਸ਼ਹਿਰ ਦੇ ਵਾਸੀ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਾਨੀ ਕੁਤਬੇ ਰਹਿਮਾਨੀ, ਧੰਨ ਧੰਨ ਪੰਜ ਪੀਰੀ, ਧੰਨ ਧੰਨ ਢੋਡਾ ਪੀਰ, ਧੰਨ ਧੰਨ ਸ਼ਾਹ ਅਲੀ ਸਰਕਾਰ, ਧੰਨ ਧੰਨ ਬਾਬਾ ਸ੍ਰੀ ਚੰਦ, ਧੰਨ ਧੰਨ ਬਾਬਾ ਮੰਗਲ ਦਾਸ, ਧੰਨ ਧੰਨ ਬਾਬਾ ਗਿਆਨ ਦਾਸ, ਧੰਨ ਧੰਨ ਬਾਬਾ ਇੰਦਰ ਦਾਸ, ਧੰਨ ਧੰਨ ਸੰਤ ਕਰਤਾਰ ਦਾਸ, ਧੰਨ ਧੰਨ ਬਾਬਾ ਮਹਿੰਗਾ ਦਾਸ, ਧੰਨ ਧੰਨ ਗੁਰੂ ਸ਼ਾਮ ਦਾਸ, ਧੰਨ ਧੰਨ ਮਾਤਾ ਹੱਸੀ, ਧੰਨ ਧੰਨ ਪੀਰ ਨਿਗਾਹੇ ਸ਼ਾਹ, ਧੰਨ ਧੰਨ ਨਬੀ ਮੁਹੰਮਦ, ਧੰਨ ਧੰਨ ਅੱਲਾਹ ਤਾਲਾ ਬਿਸਮਿੱਲਾ, ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲ ਅੱਲਾਹ। ਬਿਸਮਿੱਲਾਹਿਰ ਰਹਿਮਾਨ ਰਹੀਮ, ਅਲਹਮਦੁਲਿল্ਲਾਹ ਰੱਬਿਲ ਆਲਮੀਨ, ਰਹਿਮਾਨ ਰਹੀਮ, ਮਾਲਕੀ ਯੌਮੁੱਦੀਨ, ਇਯਾਕਾ ਨਬੀ ਇਯਾਕਾ ਨਸਤਈਨ, ਇਹਦਿਨਾ ਸਿਰਾਤਲ ਮੁਸਤਕੀਮ, ਸਿਰਾਤਲ ਲਜ਼ੀਨਾ ਅਨਅਮਤ ਅਲੈਹਿਮ, ਗੈਰ ਮਗਜ਼ੂਬੀ ਅਲੈਹਿਮ ਵਲਜ਼ਾਲੀਨ। ਸਦਕਾ ਅੱਲਾਹੁਲ ਅਜ਼ੀਮ, ਅਮੀਨ। ਅਸਤਗਫਰ ਅੱਲਾਹ, ਔਜ਼ੂ ਬਿੱਲਾਹਿ ਮਿਨਸ਼ ਸ਼ੈਤਾਨ ਜੀ। ਬਿਸਮਿੱਲਾਹਿਰ ਰਹਿਮਾਨ ਰਹੀਮ। ਕੁਲ ਅੱਲਾਹੁ ਅਹਦ, ਅੱਲਾਹੁ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯੂਲਦ ਵਲਮ ਯਕੁ ਕੁਫੁਵਨ ਅੱਲਾਹੁ ਅਹਦ। ਅੱਲਾਹ ਕੀ ਤਸਬੀਹ, ਗੁਰੂ ਸ਼ਾਮ ਦਾ ਮੀਆਂ ਸਾਹਿਬ ਆਸਾ ਪਾਸਾ, ਪੀਰ ਕੀ ਪਕੜ ਮਸਤ ਕਲੰਦਰ ਔਲੀਆ, ਬਾਈ ਸੌ ਖਵਾਜਾ, ਤੇਈ ਸੌ ਕੁਤਬਾ, ਇੱਕ ਲੱਖ ਤੇਤੀ ਕਰੋੜ ਦੇਵੀ ਦੇਵਤਾ, ਪੀਰਾਂ ਫਕੀਰ ਸ਼ਹੀਦਾਂ ਮਸਤਾਂ ਮਲੰਗਾ ਕਾ ਨੂਰ, ਖੋਲ ਕੇ ਬੰਦ ਦਰਵਾਜ਼ੇ ਖਿੜਕੀਆਂ ਦਿਖਾ ਦਿਓ ਨੂਰ। ਮੀਆਂ ਸਾਹਿਬ ਸਰਕਾਰ ਆਪ ਜੀ ਦੇ ਚਰਨਾਂ ਵਿੱਚ ਮੌਜੂਦ ਸੰਗਤਾਂ ਆਪ ਨੂੰ ਦੇਸਾਂ ਵਿਦੇਸਾਂ ਵਿੱਚ ਘਰੇ ਬੈਠੀਆਂ ਯਾਦ ਕਰੀਆਂ ਸੰਗਤਾਂ ਆਪ ਦੇ ਚਰਨਾਂ ਵਿੱਚ ਸਵੇਰ ਤੋਂ ਹਾਜ਼ਰੀਆਂ ਲਵਾ ਕੇ ਜਾ ਚੁੱਕਿਆ ਸੰਗਤਾਂ, ਜਿਨ੍ਹਾਂ ਜਿਨ੍ਹਾਂ ਸੰਗਤਾਂ ਦੀਆਂ ਫਰਿਆਦਾਂ ਕਰਨ ਦੇ ਪਰਿਵਾਰਾਂ ਦੀਆਂ, ਮੇਰੇ ਤੇ ਮੇਰੇ ਪਰਿਵਾਰ ਦੀਆਂ ਦੁੱਖਾਂ ਦਰਦਾਂ ਮੁਸੀਬਤਾਂ ਕੀਤੇ ਕਰੋ ਛੱਡੇ ਛੜਾਏ ਹੋਏ ਛੜਯੰਤਰਾਂ ਦਾ ਕਰ ਦਿਓ ਚਕਨਾ ਚੂਰ। ਮੀਆਂ ਸਾਹਿਬ ਸਰਕਾਰ ਆਪ ਜੀ ਦੇ ਚਰਨਾਂ ਵਿੱਚ ਆਪ ਦੀਆਂ ਸੰਗਤਾਂ ਆਪੋ ਆਪਣੀਆਂ ਆਪ ਜੀ ਦੇ ਚਰਨਾਂ ਵਿੱਚ ਆਪ ਦੀਆਂ ਸੰਗਤਾਂ ਨੇ ਆਪਣੇ ਤੇ ਆਪਣੇ ਪਰਿਵਾਰ ਦੀ ਸੁੱਖ ਸਲਾਮਤੀ ਲਈ, ਚੜ੍ਹਦੀ ਕਲਾ ਨੂੰ ਕੰਮਾਂ ਨੂੰ ਬਣਾਉਣ ਦੇ ਲਈ, ਭੁੱਲਿਆ ਭਟਕਿਆਂ ਨੂੰ ਰਸਤੇ ਪਾਉਣ ਦੇ ਲਈ, ਹਰ ਇੱਕ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰਨ ਦੇ ਲਈ ਆਪ ਜੀ ਚਰਨਾਂ ਵਿੱਚ ਮੈਂ ਫਰਿਆਦਾਂ ਲੈ ਕੇ ਖੜਾ ਮੇਰੇ ਹਜ਼ੂਰ। ਧੌਲੀਏ ਦਾੜ੍ਹੀਏ ਬੀਬੀਏ ਪੱਗੇ, ਫਰਿਆਦ ਕਰਾਂ ਮੀਆਂ ਸਾਹਿਬ ਸਰਕਾਰ ਮੈਂ ਤੇਰੇ ਅੱਗੇ। ਤੂੰ ਪੀਰ ਮੇਰਾ ਮੈਂ ਮੁਰੀਦ ਤੇਰਾ, ਤੂੰ ਬੈਠਾ ਦਲੀਚਾ ਮਲ ਕੇ, ਦੇਖੀਂ ਦਫ਼ਤਰ ਤਲ ਕੇ ਤੇਰੇ ਸੇਵਕ ਆਏ ਚੱਲ ਕੇ। ਸੁਬਾਹ ਹੋਈ ਪੀਰ ਜਾਗੇ, ਖੁੱਲੀਆਂ ਨੂਰ ਦੀਆਂ ਤੇਰੀਆਂ ਤਾਕੀਆਂ, ਖੁੱਲੇ ਭਿਸ਼ਤੀ ਤੇਰੇ ਦਰਵਾਜ਼ੇ। ਤੇਰਾ ਵਕਤ ਹੈ ਪੀਰਾ ਨਮਾਜ਼ ਦਾ, ਮੇਰਾ ਵਕਤ ਹੈ ਪੀਰਾ ਫਰਿਆਦ ਦਾ। ਧੰਨ ਹੈ ਮਾਤਾ ਜਿਸ ਦੇ ਕੁੱਖੋਂ ਤੂੰ ਜੰਮਿਆ, ਚੌਵੀ ਕੂਟੀ ਮੀਆਂ ਸਾਹਿਬ ਸਰਕਾਰ ਤੇਰੇ ਭਗਤਾਂ ਨੇ ਤੈਨੂੰ ਮੰਨਿਆ। ਅੰਨ੍ਹਿਆਂ ਕੋਲੋਂ ਤੂੰ ਲੇਖ ਲਿਖਾਵੇਂ, ਗੁੰਗਿਆਂ ਨੂੰ ਤੂੰ ਬੋਲਣ ਲਾਵੇਂ, ਕਰਦਾ ਹੈ ਰੁਕੇ ਰੁਕੇ ਪੂਰੇ ਕੰਮ, ਤੇਰੀ ਸ਼ਕਤੀ ਤੇਰਾ ਦਰਬਾਰ ਬੜਾ ਮਹਾਨ। ਤੇਰੇ ਭਗਤਾਂ ਦੀ ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਫਰਿਆਦ ਧੁਰ ਦਰਗਾਹ ਅੱਗੇ, ਵਧਦੀਆਂ ਬੇਲਾਂ ਨੂੰ ਫਲ ਲੱਗੇ। ਜੰਗ ਮੇ ਅਲੀ, ਮਸਜਿਦ ਮੇ ਅਲੀ, ਸਵਾਲ ਸਾਡੇ ਪੂਰੇ ਕਰੀਂ ਖੁਦਾ ਕੇ ਵਲੀ। ਨੀਲਾ ਘੋੜਾ ਸ਼ਬਦ ਪਲਾਨ, ਜਿਸ ਪਰ ਬੈਠੇ ਖਾਕੇ ਸਵਾਰ, ਹੱਥ ਵਿੱਚ ਤਸਬੀਹ ਬਗਲ ਕੁਰਾਨ, ਮੱਕੇ ਨੂੰ ਕੀਤਾ ਸਤਨਾਮ।
ਹਾਜ਼ਰ ਕੋਈ ਸ਼ਾਮ ਦਾ ਹਾਜ਼ਰ ਨਾ ਮੀਆਂ ਸਾਹਿਬ ਰਾਸਾ ਖਾਸਾ ਪੀਰ ਫਕੀਰ ਫਕਰ ਕਲੰਦਰ ਸ਼ਾਹ ਅਲੀ ਸਰਕਾਰ ਸਾਈਂ ਰੋਤ ਬਾਬਾ ਸਾਡੇ ਵਾਸਲ ਹਸਨ ਦੇ ਸਵਾਲ ਪੂਰੇ ਕਰੀ। ਪੇਸ਼ ਮਨ ਮੁਹੰਮਦ ਉਸਤਤ ਮਨ ਅਲੀ ਹਿਆਤ ਮਨ ਹਸਨ ਚੱਪੇ ਮਨ ਹਸਨ ਕੁਤਬੇ ਮਨ ਲਾਇਲਾ ਦਲੀਰੇ ਮਨ ਮੁਹੰਮਦ ਯਾ ਰਸੂਲ ਅੱਲਾਹ। ਗੁਰਪੀਰ ਉਸਤਾਦ ਔੜਾ ਦਿਲ ਔੜਾ ਚਿੱਟਾ ਖਵਾਜੇ ਪੀਰ ਦਾ ਘੋੜਾ। ਖਵਾਜਾ ਜੀ ਚੱਲੇ ਸੈਰ ਨੂੰ ਜਾਂ ਪਹੁੰਚੇ ਮੱਕੇ, ਸੋਨੇ ਕੀ ਸੇਜ ਚਾਂਦੀ ਕੇ ਪੱਖੇ, ਚਾਰ ਘੜੀ ਚਾਰ ਪਹਿਰ ਚੱਲੇ, ਆਪਣੀ ਮਿਹਰ ਕੌਣ ਚੱਲੇ। ਖਵਾਜਾ ਵੀ ਜਿੰਦਾ ਪੀਰ ਦਾ ਕੌਣ ਕੌਣ ਚੱਲੇ, ਭੈਰੋਂ ਚੱਲੇ, ਹਨੂਮਾਨ ਚੱਲੇ, ਨਾਥ ਸਿੰਘ ਪੀਰ ਚੱਲੇ, ਸਾਬਲਾ ਪੀਰ ਚੱਲੇ, ਬਵੰਜਾ ਪੀਰ ਚੱਲੇ, ਮਾਤਾ ਸ਼ੇਰਾਂ ਵਾਲੀ ਸੱਤੇ ਭੈਣਾਂ ਚੱਲੇ, ਨੌ ਨਾਥ ਚੁਰਾਸੀ ਸਿੱਧ ਚੱਲੇ, ਨਾਂਗਾ ਵਲੀ ਚਾਂਗਾ ਵਲੀ ਹਸਤ ਵਲੀ ਮਸਤ ਵਲੀ। ਖਵਾਜਾ ਵੀ ਜਿੰਦਾ ਪੀਰ ਦੇ ਨਾਲ ਗੁੱਗਾ ਯਾਰ ਪੀਰ ਲੱਖਾਂ ਦੇ ਦਾਤਾ ਲੱਖ ਦਾਤਾ ਸਖੀਪੁਰ ਸੁਲਤਾਨ ਗਿਆਰ੍ਹਵੀਂ ਵਾਲੀ ਸਰਕਾਰ ਚੱਲੇ। ਖਵਾਜਾ ਪੀਰ ਜਿੰਦਾ ਪੀਰ ਨਾਲ ਇਕਤਾਲੀ ਮਲੰਗ ਚੱਲੇ, ਜੀਜੂ ਸ਼ਾਹ ਮਲੰਗ ਚੱਲੇ, ਖਾਖੀ ਸ਼ਾਹ ਮਲੰਗ ਚੱਲੇ, ਮੱਕੀ ਸ਼ਾਹ ਮਲੰਗ ਚੱਲੇ, ਮੱਟੀ ਸ਼ਾਹ ਮਲੰਗ ਚੱਲੇ, ਰੋਡੇ ਸ਼ਾਹ ਮਲੰਗ ਚੱਲੇ, ਕੋਡੇ ਸ਼ਾਹ ਮਲੰਗ ਚੱਲੇ, ਪੀਪੇ ਸ਼ਾਹ ਮਲੰਗ ਚੱਲੇ, ਦੀਪੇ ਸ਼ਾਹ ਮਲੰਗ ਚੱਲੇ, ਗਨੀ ਸ਼ਾਹ ਮਲੰਗ ਚੱਲੇ, ਮਨੀ ਸ਼ਾਹ ਮਲੰਗ ਚੱਲੇ, ਧੂਣੇ ਸ਼ਾਹ ਮਲੰਗ ਚੱਲੇ, ਚਿਮਟੇ ਸ਼ਾਹ ਮਲੰਗ ਚੱਲੇ, ਘੋਰੀ ਸ਼ਾਹ ਮਲੰਗ ਚੱਲੇ। ਖਵਾਜਾ ਪੀਰ ਜਿੰਦਾ ਪੀਰ ਦੇ ਨਾਲ ਇਕਤਾਲੀ ਮਲੰਗ ਚੱਲੇ। ਖਵਾਜਾ ਸਾਹਿਬ ਤੇਰੇ ਮਲੰਗ ਚੱਲੇ, ਲੱਖ ਦਾਤਾ ਤੇਰੇ ਮਲੰਗ ਚੱਲੇ, ਗਿਆਰ੍ਹਵੀਂ ਵਾਲੀ ਸਰਕਾਰ ਤੇਰੇ ਮਲੰਗ ਚੱਲੇ, ਮੀਆਂ ਸਾਹਿਬ ਸਰਕਾਰ ਤੇਰੇ ਮਲੰਗ ਚੱਲੇ, ਸ਼ਾਹ ਅਲੀ ਸਰਕਾਰ ਤੇਰੇ ਮਲੰਗ ਚੱਲੇ। ਖਾੜ ਖੜ ਕਰਦੇ ਜਾਣ, ਦਾੜ ਦਾੜ ਕਰਦੇ ਜਾਣ, ਖਾੜ ਖੜ ਕਰਦੇ ਜਾਣ, ਦਾੜ ਦਾੜ ਕਰਦੇ ਜਾਣ, ਇੱਕੋ ਜਿਹੀਆਂ ਟੋਪੀਆਂ ਇੱਕੋ ਜਿਹੇ ਰੰਗ, ਜਿੱਥੇ ਭੇਜਿਆ ਤੇਰੇ ਚੱਲੇ ਮਲੰਗ, ਜਦੋਂ ਸੱਦਾ ਤੇਰੇ ਆਉਣ ਮਲੰਗ। ਕੀਤੇ ਕਰੇ ਛੱਡੇ ਛਡਾਏ ਦੁੱਖਾਂ ਦਰਦਾਂ ਮੁਸੀਬਤਾਂ ਛੜਯੰਤਰਾਂ ਨੂੰ, ਕਰਨ ਕਰਾ ਛੱਡੇ ਛਡਾਉਣ ਵਾਲੇ ਨੂੰ ਪੁੱਠਾ ਦੇਣ ਟੰਗ। ਖਵਾਜਾ ਪੀਰ ਜਿੰਦਾ ਪੀਰ ਗੁੱਗਾ ਯਾਰ ਪੀਰ ਲੱਖਾਂ ਦੇ ਦਾਤਾ ਲੱਖ ਦਾਤਾ ਸਖੀਪੁਰ ਸੁਲਤਾਨ ਗਿਆਰ੍ਹਵੀਂ ਵਾਲੀ ਸਰਕਾਰ। ਆਪਣੇ ਆਪਣੇ ਘੋੜੇ ਦੀਆਂ ਰਕਾਬਾਂ ਤੇ ਪੈਰ ਧਰ ਚਲਿਓ। ਪਹਿਲਾਂ ਇਸ ਵਕਤ ਮੀਆਂ ਸਾਹਿਬ ਦੇ ਚਰਨਾਂ ਵਿੱਚ ਮੌਜੂਦ ਸੰਗਤਾਂ ਮੀਆਂ ਸਾਹਿਬ ਦੇ ਚਰਨਾਂ ਵਿੱਚ ਸਵੇਰ ਤੋਂ ਹੁਣ ਤੱਕ ਹਾਜ਼ਰੀਆਂ ਲਵਾ ਕੇ ਜਾ ਚੁੱਕੀਆਂ ਸੰਗਤਾਂ, ਦੇਸਾਂ ਵਿਦੇਸਾਂ ਤੋਂ ਟੈਲੀਫੋਨ ਕਰਕੇ ਫਰਿਆਦਾਂ ਕਰਾ ਰਹੀਆਂ ਸੰਗਤਾਂ, ਜਿਨ੍ਹਾਂ ਜਿਨ੍ਹਾਂ ਸੰਗਤਾਂ ਦੀਆਂ ਫਰਿਆਦਾਂ ਕਰਦਾ ਉਹਨਾਂ ਦਾ ਪਰਿਵਾਰਾਂ ਦੀਆਂ ਮਿਹਰ ਤੇ ਪਰਿਵਾਰ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰਦੇ ਸਾਡੇ ਵਾਸਤੇ ਅੱਲਾਹ ਸਾਹਿਬ ਦੇ ਸਵਾਲ ਪੂਰੇ ਕਰਿਓ। ਗੈਰ ਕੌਂਸਲ ਅੱਗੇ ਫਰਿਆਦ ਸਾਡੀ, ਸਾਡੀ ਆਸ ਮੁਰਾਦ ਪਹੁੰਚਾ ਦੇਣੀ। ਗੜੇ ਜਾਪੇ ਵਿੱਚ ਘੁੰਮਣ ਫੇਰੀਆਂ ਦੇ ਕੱਟੇ ਦੁੱਖ ਦਾ ਤਕਸੀਰ ਮੇਰੀ, ਦੋਨਾਂ ਜਹਾਨਾਂ ਵਿੱਚ ਰੱਖੋ ਚੇਤਾਵਨ ਮੇਰੀ। ਸੇਵਾਦਾਰ ਪਹਿਰੇਦਾਰ ਕੂਕਰ ਤੇਰੇ ਦਰਬਾਰ ਤੇ ਜੀ, ਅੱਲਾ ਜੈਸਾ ਬਾਦਸ਼ਾਹ ਨਹੀਂ, ਮੁਹੰਮਦ ਜੈਸਾ ਵਜ਼ੀਰ ਨਹੀਂ, ਮੀਆਂ ਸਾਹਿਬ ਸਰਕਾਰ ਤੇਰੇ ਜਿਹਾ ਦਰਬਾਰ ਨਹੀਂ, ਜਿਹਨੂੰ ਪੰਜ ਤੱਤ ਦੀ ਸਾਰ ਨਹੀਂ, ਉਹਦੇ ਕਲਮੇ ਦਾ ਇਤਬਾਰ ਨਹੀਂ। ਲਾ ਇਲਾਹਾ ਇল্লাল্লাਹ ਮੁਹੰਮਦ ਯਾ ਰਸੂਲ ਅੱਲਾਹ, ਯਾ ਅਲੀ ਯਾ ਅਲੀ ਯਾ ਅਲੀ। ਜਿੱਥੇ ਤੇਰਾ ਨਾਂ ਲੈ ਕੇ ਦੁੱਖ ਦਰਦ ਮੁਸੀਬਤ ਬਲਾ ਟਲੀ। ਮੀਆਂ ਸਾਹਿਬ ਸਰਕਾਰ ਆਪ ਦੇ ਸੇਵਾਦਾਰ ਆਪ ਆਪਣੇ ਆਪਣੇ ਆਪਣਾ ਆਪਣੇ ਸੱਚੀ ਸਰਕਾਰ ਸੇਵਾ ਕਰਦੇ, ਆਪ ਆਪਣੀਆਂ ਹਾਜ਼ਰੀਆਂ ਲਾਉਂਦੇ। ਇਸ ਵਕਤ ਮੀਆਂ ਸਾਹਿਬ ਸੱਚੀ ਸਰਕਾਰ ਆਪ ਦੇ ਚਰਨਾਂ ਵਿੱਚ ਮੀਆਂ ਸਾਹਿਬ ਦੇ ਲੰਗਰ ਖਾਨੇ ਵਿੱਚੋਂ ਨਿਆਜ਼ ਤੇ ਲੰਗਰ ਤਿਆਰ ਕੀਤੇ ਹੋਏ ਆਪ ਦੇ ਸਰਕਾਰ ਆਪਣੀਆਂ ਹਾਜ਼ਰੀਆਂ ਲਾਉਂਦੇ। ਇਸ ਵਕਤ ਆਪ ਦੇ ਦਰਬਾਰ ਦੀਆਂ ਸੰਗਤਾਂ ਦੇ ਨਾਲ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਇਸ ਵਾਰ ਅਗਰਬੱਤੀ ਦਾ ਧੂਪ ਕਰਕੇ, ਸਮੱਗਰੀ ਦਾ ਧੂਪ ਕਰਕੇ, ਟੱਲ ਵਜਾ ਕੇ, ਨਗਾਰਾ ਵਜਾ ਕੇ, ਸੰਖ ਵਜਾ ਕੇ, ਢੋਲ ਵਜਾ ਕੇ, ਘੜਿਆਲਾ ਵਜਾ ਕੇ, ਘੰਟੀ ਵਜਾ ਕੇ, ਮੋਰ ਦੇ ਖੰਭ ਦੀ ਝੋਲ ਝੋਲਦੇ ਮੈਂ ਤਾਂ ਆਪਣੇ ਸੰਗਤਾਂ ਇਸ ਵਕਤ ਮੀਆਂ ਸਾਹਿਬ ਸਰਕਾਰ ਆਪਣੀ ਨਿਆਜ਼ ਦਾ ਲੰਗਰ ਦਾ ਆਪ ਦੇ ਸੰਗਤਾਂ ਵੱਲੋਂ ਲਿਆਂਦੇ ਨਿਆਜ਼ਾਂ ਪ੍ਰਸ਼ਾਦਾਂ ਦਾ ਭੋਗ ਲਵਾ ਰਹੇ ਹਨ। ਹਾਜ਼ਰ ਨਾਜ਼ਰ ਮੀਆਂ ਸਾਹਿਬ।
ਸੰਤ ਬਾਬਾ ਹਜ਼ਾਰਾ, ਸਾਈਂ ਲੋਕ ਬਾਬਾ ਰਾਜ ਸਾਹਿਬ ਕੋਸਾ ਪੀਰ ਪੀਰ ਪੱਥਰ ਮੱਤ ਕਲੰਦਰੋ ਸਾਈਂ ਲੋਕ ਬਾਬਾ ਸਾਹਿਬ ਰਲ ਮਿਲ ਕੇ ਮੀਆਂ ਸਾਹਿਬ ਦੇ ਨਾਲ ਪ੍ਰਸ਼ਾਦਾਂ ਵਿੱਚੋਂ, ਲੰਗਰ ਵਿੱਚੋਂ, ਮੀਆਂ ਸਾਹਿਬ ਵਿੱਚੋਂ ਭੋਗ ਲਵੋ। ਮੀਆਂ ਸਾਹਿਬ ਸਰਕਾਰ ਆਪ ਦੇ ਦਰਬਾਰ ਤੇ ਆਈਆਂ ਸੰਗਤਾਂ ਆਪ ਨੂੰ ਦੇਸਾਂ ਵਿਦੇਸਾਂ ਵਿੱਚ ਘਰੇ ਬੈਠੀਆਂ ਯਾਦ ਕਰੀਆਂ ਸੰਗਤਾਂ ਦੇਸਾਂ ਵਿਦੇਸਾਂ ਤੋਂ ਟੈਲੀਫੋਨ ਕਰਕੇ ਫਰਿਆਦਾਂ ਕਰ ਰਹੀਆਂ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਫਰਿਆਦਾਂ ਕਰਦਾ ਉਹਨਾਂ ਉਹਨਾਂ ਪਰਿਵਾਰਾਂ ਦੇ ਵਿੱਚ ਪਰਿਵਾਰ ਦੇ ਤੇ ਆਪਣੀਆਂ ਰਹਿਮਤਾਂ ਦੇ ਫੁੱਲ ਵਰਸਾਵੋ। ਮੀਆਂ ਸਾਹਿਬ ਸੱਚੀ ਸਰਕਾਰ ਜੋ ਜੋ ਵੀ ਆਪ ਦੀਆਂ ਸੰਗਤਾਂ ਮੀਆਂ ਸਾਹਿਬ ਚਾਦਰਾਂ ਚੱਕ ਚਾਦਰਾਂ ਅੰਗੀਕਾਰ ਕਰੋ, ਜੋ ਜੋ ਵੀ ਆਪ ਦੀਆਂ ਸੰਗਤਾਂ ਸੁੱਖਾਂ ਚੜਾ ਕੇ ਗਏ ਸੁੱਖਾਂ ਕਬੂਲ ਫਰਮਾ, ਜੋ ਜੋ ਵੀ ਸੁੱਖਾਂ ਸੁੱਖਿਆ ਗਿਆ ਹਰ ਇੱਕ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰਨੀਆਂ ਮੀਆਂ ਸਾਹਿਬ ਸਰਕਾਰ। ਜੇ ਸਾਡੇ ਸਾਡੇ ਪਰਿਵਾਰਾਂ ਦੇ ਕਿਸੇ ਮੈਂਬਰ ਕੋਲੋਂ ਆਪਣੇ ਬਜ਼ੁਰਗਾਂ ਦੇ ਸੇਵਾ ਕਰਦੇ, ਆਪ ਦੀ ਬਾਰਗਾਹ ਤੇ ਸੇਵਾ ਕਰਦੇ, ਸਾਈ ਲੋਕਾਂ ਦੇ ਸੇਵਾ ਕਰਦੇ, ਲੱਖ ਦੇ ਸੇਵਾ ਕਰਦੇ, ਸਾਹਿਬ ਦੇ ਸੇਵਾ ਕਰਦੇ, ਹੋਰ ਗੁਰਧਾਮਾਂ ਤੇ ਦੇਵੀ ਦੇਵਤਾ ਪੀਰਾਂ ਫਕੀਰਾਂ ਕਰਵਲ ਸ਼ਹੀਦਾਂ ਸੱਚ ਪੰਜ ਤਨ ਪਾਕ ਦੇ ਸੇਵਾ ਕਰਦਾ, ਸਾਡੇ ਤੋਂ ਅੱਗੇ ਪਿੱਛੇ ਖੱਬੇ ਸੱਜੇ ਉੱਪਰ ਨੀਚੇ ਪਰਦੇ ਵਿੱਚ ਰਹਿ ਕੇ ਪਰਦੇ ਤੋਂ ਬਾਹਰ ਰਹਿ ਕੇ ਜਾਣੇ ਅਣਜਾਣੇ ਦਾ ਜੋ ਵੀ ਸਾਡੇ ਤੋਂ ਕਿਤੋਂ ਗਲਤੀਆਂ ਹੋਈਆਂ ਮੀਆਂ ਸਾਹਿਬ ਸਰਕਾਰ ਮਾਫ ਕਰਨਾ। ਅਸੀਂ ਭੁੱਲਣ ਵਾਲਾ ਤੁਸੀਂ ਆਪਣੇ ਬਜ਼ੁਰਗ ਆਪਣੇ ਬੱਚਿਆਂ ਨੂੰ ਮੀਆਂ ਸਾਹਿਬ ਸਰਕਾਰ ਮਾਫ ਕਰ ਦਿੰਦੇ ਨੇ। ਆਪ ਦਾ ਦਰਬਾਰ ਹੱਕ ਸੱਚ ਦਾ ਦਰਬਾਰ ਹੈ, ਹੱਕ ਦਾ ਸੱਚ ਦੇ ਸੱਚ ਫੈਸਲੇ ਹੁੰਦੇ ਆ। ਜਿਨ੍ਹਾਂ ਸੰਗਤਾਂ ਦੇ ਝੂਠੇ ਮੁਕੱਦਮੇ ਚੱਲਦੇ, ਝੂਠੇ ਮੁਕੱਦਮੇ ਖਾਰਜ ਕਰਕੇ ਹੱਕ ਸੱਚ ਦੇ ਫੈਸਲੇ ਸੁਣਾਉਣੇ ਮੀਆਂ ਸਾਹਿਬ ਸਰਕਾਰ। ਜੋ ਜੋ ਵੀ ਆਪ ਨੂੰ ਮੰਨਣ ਵਾਲੀਆਂ ਸੰਗਤਾਂ ਕਰ ਸਕਦਾ ਬਿਮਾਰ ਹੈ ਜਾਂ ਕਿਸੇ ਹੋਰ ਕਾਰਨਾਂ ਕਰਕੇ ਬੁਰੀਆਂ ਬਲਾਵਾਂ ਔਤ ਪ੍ਰੇਤ ਪੁਲਿਸ ਮੋਹਣੀਆਂ ਮਸਾਣੀਆਂ ਜਿੰਨ ਜਿੰਨੇ ਭੂਤ ਪ੍ਰੇਤਨੀਆਂ ਕਰਕੇ ਪਰੇਸ਼ਾਨ ਬਿਮਾਰੀਆਂ ਤੋਂ ਦੁੱਖਾਂ ਦਰਦਾਂ ਮੁਸੀਬਤਾਂ ਤੋਂ ਬੁਰੀਆਂ ਬਲਾਵਾਂ ਤੋਂ ਕੀਤੇ ਗਏ ਛੱਡੇ ਕਰਾਏ ਤੋਂ ਬੁਰੀਆਂ ਬਲਾਵਾਂ ਤੋਂ ਨਿਜਾਤ ਦੇਣੀ, ਸ਼ਿਫਾ ਦੇਣੀ। ਜਿਨ੍ਹਾਂ ਬੱਚੇ ਬੱਚਿਆਂ ਦੀਆਂ ਜੋੜੀਆਂ ਨਹੀਂ ਬਣੇ ਚੰਗੇ ਸੰਜੋਗ ਬਣਾ ਕੇ ਜੋੜੀਆਂ ਬਣਾਉਣੀਆਂ। ਜਿਨ੍ਹਾਂ ਬੱਚੇ ਬੱਚਿਆਂ ਦੇ ਵਿਦੇਸ਼ਾਂ ਦੇ ਕਾਰਜ ਨੂੰ ਵੀਜ਼ੇ ਲਵਾ ਕੇ ਵਿਦੇਸ਼ਾਂ ਵਿੱਚ ਭੇਜਣਾ, ਸਾਨੂੰ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਣਾ, ਸਾਨੂੰ ਅਕਲ ਦੇਣ ਨੂੰ ਅਕਲ ਦੇਣੀ, ਨਜ਼ਰ ਦੇਣ ਨੂੰ ਨਜ਼ਰ ਦੇਣੀ, ਬੇਘਰਾਂ ਵਾਲਿਆਂ ਨੂੰ ਘਰ ਦੇਣੇ, ਬੇਔਲਾਦਿਆਂ ਨੂੰ ਔਲਾਦ ਦੇਣੀ। ਇਟਲੀ ਵਿੱਚ ਬੈਠੇ ਸੀਮਾ ਤੇ ਬਿੰਦਰ ਨੂੰ ਵੀ ਮੀਆਂ ਸਾਹਿਬ ਸੱਚੀ ਇਟਲੀ ਵਿੱਚ ਬੈਠੇ ਮੀਆਂ ਸਾਹਿਬ ਸੱਚੀ ਸਰਕਾਰ ਔਰ ਤੋਂ ਬਿੰਦਰ ਤੇ ਮੀਆਂ ਸਾਹਿਬ ਸੱਚੀ ਸਰਕਾਰ ਡਿੰਪਲ ਨੂੰ ਵੀ ਔਲਾਦ ਬਖਸ਼ੋ ਮੀਆਂ ਸਾਹਿਬ ਸਰਕਾਰ। ਆਪਣੇ ਬੱਤੀਆਂ ਬੱਤੀਆਂ ਸਾਲਾਂ ਬਾਅਦ ਆਪਦੀਆਂ ਸੰਗਤਾਂ ਨੂੰ ਔਲਾਦ ਬਖਸ਼ੀ ਮੀਆਂ ਸਾਹਿਬ ਸੱਚੀ। ਆਪ ਦੀ ਜੂਹ ਦੇ ਵਿੱਚ ਜਿੰਨੇ ਦਰਖਤ ਆ, ਜਿੰਨੇ ਪੌਦੇ ਆ, ਜਿੰਨੇ ਉਹਨਾਂ ਨੂੰ ਪੱਤੇ ਆ, ਉਹਨੇ ਆਪਣੇ ਕੋਲ ਪੁੱਤਰ ਦੇਣ ਦੇ ਲਈ ਮੀਆਂ ਸਾਹਿਬ ਸੱਚੀ ਸਰਕਾਰ ਖਜ਼ਾਨੇ ਭਰੇ ਹੋਏ ਨੇ। ਮੀਆਂ ਸਾਹਿਬ ਜੋ ਵੀ ਆਪਦਾ ਸੰਗਤਾਂ ਆਪਣੇ ਤੇ ਆਪਣੇ ਪਰਿਵਾਰ ਦੇ ਨਸ਼ੇ ਛਡਾਉਣ ਵਾਸਤੇ ਫਰਿਆਦ ਕਰਿਆ ਕਿ ਜਿਸ ਤਰ੍ਹਾਂ ਬਾਕੀ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ, ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਨਾ। ਦੇਸਾਂ ਵਿਦੇਸਾਂ ਵਿੱਚ ਮੀਆਂ ਸਾਹਿਬ ਸੱਚੀ ਸਰਕਾਰ ਜੋ ਵੀ ਆਪਣੀਆਂ ਸੰਗਤਾਂ ਦੇ ਕੋਈ ਕਾਰਜ ਰੁਕੋ ਹੀਲਾ ਵਸੀਲਾ ਕਰਕੇ ਸਾਰਿਆਂ ਦੇ ਕਾਰਜ ਰਾਸ ਕਰਨੇ। ਮੀਆਂ ਸਾਹਿਬ ਸੱਚੀ ਸਰਕਾਰ ਅਸੀਂ ਤੇਰੇ ਦਰ ਦੇ ਮੰਗਤੇ ਆ, ਭਿਖਾਰੀ ਆ, ਭਿਖਾਰੀਆਂ ਦੀ ਖਾਲੀ ਝੋਲੀ ਫੈਜ਼ ਪਾਉਣਾ। ਮੀਆਂ ਸਾਹਿਬ ਸਰਕਾਰ ਆਪ ਦਾ ਕਰਮ ਹੈ, ਰਹਿਮ ਦੇ ਮਾਲਕ ਰਹਿਮ ਕਰੋ, ਕਰਮ ਦੇ ਮਾਲਕ ਕਰਮ ਕਰੋ, ਫਜ਼ਲ ਕਰੋ। ਅੱਲਾਹ ਕੇ ਇਲਾਹੀ ਰੱਬ ਮਿਲਾਵੇ ਆਪ ਇਲਾਹੀ ਕੇ ਦਰ ਨੂੰ ਪੜੇ ਕਲਾਮ, ਸੱਚੇ ਸਾਈਂ ਲੋਕਾਂ ਨੂੰ ਕਰੇ ਸਲਾਮ। ਨੌ ਸੌ ਪਾਕ ਮੁਸ਼ਕਿਲ ਕੁਸ਼ਾ ਕਰੋ ਦਸਤਗੀਰੀ ਐ ਨਾਮੇ ਖੁਦਾ। ਕਾਲੀ ਜੀਬੀ ਚੜ ਸ਼ੇਰ ਮੁਹੰਮਦ ਆਇਆ, ਖਵਾਜ ਖਿਜ਼ਰ ਹੇਠ ਜਾਲ ਵਿਛਾਇਆ, ਫਿਰ ਮਸਤਾਂ ਨੇ ਲਾਇਆ। ਮੀਆਂ ਸਾਹਿਬ ਸਰਕਾਰ ਤੁਹਾਡੇ ਬਿਨਾਂ ਕੌਣ ਫਰਿਆਦ ਕਰੂ ਕਬੂਲ ਮੇਰੀ। ਹਜ਼ਰਤ ਬੀਬੀ ਫਾਤਮਾ ਮਦਦ ਮਦਦ, ਪੰਜ ਪੀਰ ਮਦਦ ਮਦਦ ਦਸਤਗੀਰ ਇੱਲੱਲਾਹ ਇੱਲਾ ਮੁਹੰਮਦ ਵਸੀਲਾ ਲਾਏ ਲਾ ਕੋ ਕਦਾ ਮੁਰਤਜ਼ਾ ਕੋ ਲੱਗੇ ਕੋ ਲਗਾਏ ਕੋ ਛੱਡੇ ਕੋ ਛਡਾਏ ਕੋ ਭੇਜੇ ਕੋ ਭਜਾਏ ਕੋ ਕੀਤੇ ਕੋ ਕਰਾਏ ਕੋ ਖਾਧੇ ਕੋ ਖੜਾਏ ਕੋ ਛੱਡੇ ਕੋ ਹਾਕਣ ਕੋ ਡਾਕਣ ਕੋ ਚਾਕਣ ਕੋ ਔਤ ਕੋ ਪ੍ਰੇਤ ਕੋ ਪੁਲਿਸ ਕੋ ਗਲੀਚ ਕੋ ਚੇਲੇ ਕੋ ਚਾਟੇ ਕੋ ਜਾਦੂ ਕੋ ਟੋਣੀ ਕੋ ਮੋੜੀ ਕੋ ਜਾਣੀ ਕੋ ਜਿੰਨ ਕੋ ਜਿੰਨ ਕੋ ਰਕਸ਼ ਕੋ ਜਿੱਤੋਂ ਵੀ ਆਪਦੇ ਸੰਗਤਾਂ ਸਾਡੇ ਪਰਿਵਾਰਾਂ ਤੇ ਕੋਈ ਕਰਦਾ ਕਰਾਉਂਦਾ, ਛੱਡਦਾ ਛਡਾਉਂਦਾ, ਕੀਤਾ ਕਰਿਆ ਛੱਡਿਆ ਛਡਾ, ਹਰ ਇੱਕ ਨੂੰ ਛੜਾਤਰ ਖਤਮ ਕਰਨ ਲਈ, ਕੰਨ ਕਰਾਉਣ ਵਾਲੇ ਦਾ ਇਲਮ ਖਤਮ ਕਰਨ ਲਈ, ਕੰਨ ਕਰੋ ਛੱਡਣ ਦੀ ਕੀਤੀ ਦੀ ਸਜ਼ਾ ਦੇਣ ਦੇ ਲਈ ਸਾਡੇ ਬਾਸਲ ਆਸਰ ਦੇ ਸਵਾਲ ਪੂਰੇ ਕਰਿਓ। ਰੱਬ ਦੀ ਤੋਬਾ ਆਸ਼ਕਾਂ ਮੋਰੇ, ਆਸ਼ਕ ਤੋਬਾ ਨਹੀਂ ਕਰਦੇ। ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦਾ, ਆਪਣੇ ਗੁਰੂ ਦਾ, ਮੀਆਂ ਸਾਹਿਬ ਦਾ ਖਾਲਸਾ ਪੀਰ ਪੀਰ ਫਕਰ ਸ਼ਾਹ ਸਰਕਾਰ ਤੁਹਾਡਾ ਨਾਮ ਤੇ ਹੈ, ਮਰਨੋਂ ਮੂੰਹ ਨਹੀਂ ਡਰਦੇ, ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲੁੱਲਾਹ। ਮੀਆਂ ਸਾਹਿਬ ਸਰਕਾਰ ਆਪ ਦਾ ਘਰਾਨਾ ਗਿਆਰਵੀਂ ਵਾਲੀ ਸਰਕਾਰ ਬਗਦਾਦ ਸ਼ਹਿਰ ਦੇ ਵਾਸੀ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ ਕੁਤਬੇ ਰੱਬਾਨੀ ਦਾ ਘਰਾਨਾ, ਜਿਨ੍ਹਾਂ ਨੇ ਬਚਪਨ ਵਿੱਚ ਹੀ ਮੁਰਦੇ ਨੂੰ ਠੋਕਰਾਂ ਮਾਰ ਕੇ ਜਗਾਇਆ ਸੀ, ਇਜ਼ਰਾਈਲ ਫਰਿਸ਼ਤੇ ਤੋਂ ਰੂਹਾਂ ਖੋਹੀਆਂ ਸੀ, ਸੌ ਸੌ ਵਰਿਆਂ ਦੇ ਮੁਰਦੇ ਜਗਾਏ ਸੀ। ਆਪ ਦੇ ਦਰਬਾਰ ਤੋਂ ਮੰਗਣ ਤੋਂ ਵੱਧ ਮਿਲਦਾ, ਬਸ ਮਾਮਲਾ ਸੱਚੇ ਦਿਲ ਦਾ। ਤੀਨ ਲੋਕ ਬਸਤੀ ਮੇ ਬਸੇ, ਮੀਆਂ ਸਾਹਿਬ ਜੀ ਆਪ ਵਸੇ ਵੀਰਾਨੇ। ਧੰਨ ਧੰਨ ਮੇਰੇ ਸ਼ਹਿਨਸ਼ਾਹ, ਕੋਈ ਕਮੀ ਨਹੀਂ ਆਪ ਦੇ ਖਜ਼ਾਨੇ। ਐਸੀ ਕਰੋ ਕਿਰਪਾ ਮੀਆਂ ਸਾਹਿਬ ਸਰਕਾਰ, ਆਪ ਦੇ ਚਰਨਾਂ ਵਿੱਚ ਮੌਜੂਦ ਸਕਦਾ, ਆਪ ਨੂੰ ਦੇਸਾਂ ਵਿਦੇਸਾਂ ਵਿੱਚ ਘਰੇ ਬੈਠਿਆ ਯਾਦ ਕਰੀ ਸਕਦਾ। ਜਿਨ੍ਹਾਂ ਜਿਨ੍ਹਾਂ ਸੰਗਤਾਂ ਦੀਆਂ ਫਰਿਆਦਾਂ ਕਰਦਾ, ਉਹਨਾਂ ਨਾਲ ਪਰਿਵਾਰਾਂ ਦਾ, ਮੇਰੇ ਤੇ ਮੇਰੇ ਪਰਿਵਾਰ ਦਾ ਮਨ ਕਦੇ ਵੀ ਡੋਲੇ ਨਾ। ਐਸਾ ਰਸਨਾ ਵਿੱਚ ਰਸ ਭਰਦਾ, ਕੋੜੇ ਸ਼ਬਦ ਵੀ ਬੋਲੇ ਨਾ। ਪ੍ਰਵਾਨ ਕੀਤਾ ਗਿਆ ਨਿਆਜ਼ ਲੰਗਰ ਪ੍ਰਸ਼ਾਦ ਆਪ ਦੀਆਂ ਸੰਗਤਾਂ ਵਿੱਚ ਵਰਤਾਉਣ ਸਾਨੂੰ ਸਾਰੇ ਛਕਣ ਦੀ ਇਜਾਜ਼ਤ ਦੇਵੋ। ਜੋ ਜੋ ਵੀ ਆਪਦਾ ਨਿਆਜ਼ ਪ੍ਰਸ਼ਾਦ ਲੰਗਰ ਛਕੇ, ਮੀਆਂ ਸਾਹਿਬ ਸਰਕਾਰ ਸਵਾਸ ਸਵਾਸ ਆਪ ਜੀ ਦਾ ਨਾਂ ਜਪੇ। ਜੋ ਜੋ ਵੀ ਆਪ ਦੇ ਦਰਬਾਰ ਤੇ ਦੀਨ ਦੁਖੀ ਆਵੇ, ਆਪ ਦੇ ਦਰਬਾਰ ਤੋਂ ਰਾਜ਼ੀ ਹੋ ਕੇ ਜਾਵੇ। ਮੀਆਂ ਸਾਹਿਬ ਸਰਕਾਰ ਮੈਨੂੰ ਤੇ ਪਤਾ ਨਹੀਂ ਕਰਦਾ, ਜੋ ਵੀ ਕਰਦਾ ਆਪ ਕਰਾਉਂਦੇ, ਜੋ ਵੀ ਸਮਝਦਾ ਆਪ ਸਮਝਾਉਂਦੇ। ਰੱਖੇ ਤੂੰ ਰਖਾਵੇਂ ਤੂੰ, ਕਰੇ ਤੂੰ ਕਰਾਵੇਂ ਤੂੰ, ਭੇਜੇ ਤੂੰ ਭਜਾਵੇਂ ਤੂੰ, ਬਖਸ਼ੇ ਤੂੰ ਬਖਸ਼ਾਵੇਂ ਤੂੰ, ਭੁੱਲਿਆਂ ਨੂੰ ਰਸਤੇ ਪਾਵੇਂ ਤੂੰ। ਜਦੋਂ ਆਪਣੀ ਮਿਹਰ ਵਿੱਚ ਮੀਆਂ ਸਾਹਿਬ ਸਰਕਾਰ ਆਵੇਂ ਤੂੰ, ਵਿਗੜਦੇ ਕਾਰਜ ਬਣਾਵੇਂ ਤੂੰ, ਗਰੀਬਾਂ ਦੀ ਖਾਲੀ ਝੋਲੀ ਰਹਿਮ ਦੇ ਨਾਲ ਭਰ ਜਾਵੇਂ ਤੂੰ, ਦੁੱਖ ਦਰਦ ਮੁਸੀਬਤਾਂ ਮਿਟਾਵੇਂ ਤੂੰ, ਜਿਨ੍ਹਾਂ ਦੇ ਘਰੇ ਨਹੀਂ ਲਾਲ ਉਹਨਾਂ ਦੇ ਘਰੇ ਲਾਲ ਖਿਡਾਵੇਂ ਤੂੰ, ਗੁੰਗਿਆਂ ਨੂੰ ਬੋਲਣ ਲਾਵੇਂ ਤੂੰ। ਮੀਆਂ ਸਾਹਿਬ ਸੱਚੀ ਸਰਕਾਰ ਦੁਸ਼ਮਣ ਦੀ ਦੌੜ ਸੇ, ਘੋੜੇ ਦੀ ਪੌੜ ਸੇ, ਬੁਰੇ ਦੀ ਬੁਰਾਈ ਸੇ, ਚੇਲੇ ਦੀ ਚਲੇ ਸੇ, ਖੋਟੇ ਦੀ ਖਟਿਆਈ ਸੇ ਹਮੇਸ਼ਾ ਰੱਖਿਆ ਕਰਨੀ ਮੀਆਂ ਸਾਹਿਬ ਸਰਕਾਰ ਸਾਡੀ। ਬਾਬਾ ਜੀ ਹਿੰਦੂਆਂ ਲਈ ਕਾਂਸ਼ੀ, ਸਿੱਖਾਂ ਲਈ ਹਰਿਮੰਦਰ ਸਾਹਿਬ, ਮੁਸਲਮਾਨਾਂ ਲਈ ਮੱਕਾ, ਦੁੱਖਾਂ ਦਰਦਾਂ ਮੁਸੀਬਤਾਂ ਛੜਯੰਤਰਾਂ ਨੂੰ ਕੰਨ ਕਰੋ ਛੱਡੇ ਛਡਾਉਣ ਵਾਲਿਆਂ ਨੂੰ ਤੇਰੇ ਨਾਮ ਦਾ ਧੱਕਾ, ਤੇਰਾ ਦਰਬਾਰ ਬੜਾ ਸੱਚਾ। ਮੀਆਂ ਸਾਹਿਬ ਸਰਕਾਰ ਆਪ ਦੇ ਚਰਨਾਂ ਵਿੱਚ ਸਿਰੇ ਤੋਂ ਹਾਜ਼ਰੀ ਲਾਉਂਦਿਆਂ, ਆਪ ਦੇ ਸੰਗਤਾਂ ਦੇ ਅਰਦਾਸਾਂ ਫਰਿਆਦਾਂ ਸੁਣੀਆਂ ਕਰਦਿਆਂ, ਇਸ ਵਕਤ ਲੰਗਰ ਦਾ ਭੋਗ ਲਾਉਂਦਿਆਂ, ਆਪ ਦੀਆਂ ਸੰਗਤਾਂ ਦੇ ਸੱਚੀ ਸਰਕਾਰ ਹਾਜ਼ਰੀਆਂ ਕਬੂਲ ਕਰਨ ਲਈ, ਹਰ ਇੱਕ ਨੂੰ ਦੀ ਕੀਤੀ ਕਮਾਈ ਦਾ ਫਲ ਦੇਣ ਲਈ, ਦੁੱਖਾਂ ਦਰਦਾਂ ਮੁਸੀਬਤਾਂ ਦਾ ਨਾਸ ਕਰਨ ਲਈ ਆਪ ਦੇ ਚਰਨਾਂ ਵਿੱਚ ਮੇਰੇ ਤੋਂ ਅਰਦਾਸ ਫਰਿਆਦ ਰਜੋਈ ਕਰਦਿਆਂ ਇੱਕ ਇੱਕ ਪਲ ਵਿੱਚ ਮੀਆਂ ਸਾਹਿਬ ਸਰਕਾਰ ਅਣਗਿਣਤ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਜੀ ਦੇ ਭੁੱਲਣ ਵਾਲੇ ਸਮਝ ਕੇ, ਬੇਸਮਝ ਨਿਦਾਨ, ਬੇਸਹਾਰਾ ਗਰੀਬ ਆਪਣਾ ਬੱਚਾ ਸਮਝ ਕੇ ਮਾਫ ਕਰਨਾ। ਮੇਰੇ ਗੁਨਾਹਗਾਰ ਪਾਪੀ ਦੀ ਫਰਿਆਦ ਮੀਆਂ ਸਾਹਿਬ ਦਾ ਖਾਲਸਾ ਪੀਰ ਪੀਰ ਫਕਰ ਕਲੰਦਰ ਸ਼ਾਹ ਅਲੀ ਸਰਕਾਰ ਆਪ ਅੱਗੇ, ਆਪ ਜੀ ਦੀ ਫਰਿਆਦ ਧੁਰ ਅੱਗੇ ਅੱਗੇ ਵਧਦੀਆਂ ਬੇਲਾਂ ਨੂੰ ਫਲ ਲੱਗੇ। ਜੈਕਾਰਾ ਮੀਆਂ ਸਾਹਿਬ ਸਰਕਾਰ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਯੁੱਧ ਵਿੱਚ ਮੌਜੂਦ ਮਜ਼ਾਰਾਂ ਦੇ ਮਾਲਕਾਂ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਖਵਾਜਾ ਵਲੀ ਦਾ।
ਬੋਲ ਸੱਚੇ ਦਰਬਾਰ।